ਵਾਹਿਗੁਰੂ। ਮਾਇਆ ਇਹ ਠੱਗ ਬੂਟੀ ਹੈ, ਹਮੇਸ਼ਾ ਛਾਂ ਨਹੀਂ ਰਹਿੰਦੀ, ਹਮੇਸ਼ਾ ਸੁੱਖ ਵੀ ਨਹੀਂ ਰਹਿੰਦਾ, ਹਮੇਸ਼ਾ ਬਚਪਨ ਵੀ ਨਹੀਂ ਰਹਿੰਦਾ, ਹਮੇਸ਼ਾ ਜਵਾਨੀ ਵੀ ਨਹੀਂ ਰਹਿੰਦੀ, ਹਮੇਸ਼ਾ ਤੇ ਕੁਛ ਵੀ ਨਹੀਂ ਰਹਿੰਦਾ। ਅੱਛਾ, ਪਰਮੇਸ਼ਰ ਤੋਂ ਵੱਡਾ ਹੈ ਕੋਈ? ਹਾਂ। ਅੱਛਾ, ਹਮੇਸ਼ਾ ਨਵੀਂ ਗੱਲ ਕਰਦਾ, ਪੁੱਠੀ ਗੱਲ ਕਰਦਾ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਵਰਤਮਾਨ 'ਚ ਜੀਣਾ ਪਏਗਾ। ਸਾਡੇ ਮਨ 'ਚ ਜਾਂ ਤਾਂ ਭੂਤਕਾਲ ਦੀ ਯਾਦਾਂ ਹਨ ਜਾਂ ਭਵਿੱਖ ਦੀ, ਆਉਣ ਵਾਲੇ ਸਮੇਂ ਦੀ ਚਿੰਤਾ ਹੈ। ਚਿੰਤਨ ਕਰਨਾ ਹੈ, ਇਹ ਤੇ ਭਗਤਾਂ ਤੇ ਸੰਸਾਰੀਆਂ 'ਚ ਫਰਕ ਹੈ। ਭਾਵਨਾਤਮਕ ਅਰਥ ਕਰਨੇ ਪੈਣਗੇ। ਸੋ ਹਮੇਸ਼ਾ ਕੁਛ ਵੀ ਨਹੀਂ ਰਹਿੰਦਾ। ਸਭ ਤੋਂ ਵੱਡਾ ਉਹਦਾ ਨਾਮ ਹੈ, ਉੱਚੇ ਤੋਂ ਉੱਚਾ ਹੈ। ਜੇ ਉੱਚਾ ਹੈ, ਨੀਵਾਂ ਵੀ ਹੈ। ਜੇ ਉੱਤਮ ਹੈ, ਮੱਧਮ ਵੀ ਹੈ। ਦੋ ਦੋ ਅਰਥ ਹਨ। ਜੇ ਦਿਨ ਹੈ, ਰਾਤ ਹੈ। ਜੇ ਸੰਸਾਰ ਦੇ ਸੁੱਖ ਸਾਨੂੰ ਚੰਗੇ ਲੱਗਦੇ ਨਹੀਂ, ਏਸੀ 'ਚ ਬੈਠਾ ਕਿੰਨਾ ਚਿਰ? ਜਿੰਨਾ ਚਿਰ ਬੈਠਾ ਹੈ। ਸੋ ਜੋ ਭਗਤ ਹਨ, ਉਹ ਸਰੀਰ ਦੀ ਮੌਤ ਮਰਨ ਨਹੀਂ ਮੰਨਦੇ, ਆਤਮਾ ਦੀ ਮੌਤ ਨੂੰ ਮੌਤ ਸਮਝਦੇ ਹਨ। ਇਹ ਵਿਸ਼ ਕੀ ਬਣ ਗਿਆ? ਜ਼ਹਿਰ। ਅੰਮ੍ਰਿਤ ਕੀ ਹੈ? ਅੰਮ੍ਰਿਤ ਬਾਣੀ ਰੂਪ ਹੈ। ਸਭ ਤੋਂ ਵੱਡਾ ਹਥਿਆਰ ਹੈ ਸ਼ਬਦ। ਇਹ ਤੋਂ ਨੀਚੇ ਹਨ। ਜੇ ਅੰਦਰ ਡਰ ਆਇਆ, ਤੇਰੀ AK-47 ਇਹ ਵੀ ਡਿੱਗ ਜਾਣੀ, ਹੱਥ ਸਰੀਰ ਕੰਬੇਗਾ, ਲੱਤਾਂ ਕੰਬਣਗੀਆਂ, ਸਿਰ ਭਾਰਾ ਹੋਏਗਾ। ਸੋ ਇਹ ਜੋ ਰੰਗਲਾ ਸੰਸਾਰ ਹੈ, ਇਹ ਮਾਇਆ ਹੈ। ਆਂਹਦੇ ਵਿਸ਼, ਜ਼ਹਿਰ, ਇਹ ਸ਼ਰਾਬ ਕਿਵੇਂ ਅੰਮ੍ਰਿਤ ਬਣ ਜਾਏਗਾ? ਨਹੀਂ। ਜੇ ਅਸੀਂ ਗੁਰਬਾਣੀ ਦੇ ਅਰਥ ਉਲਟੇ ਕਰਦੇ ਹਾਂ, ਮਾਇਆ ਰੂਪ ਕਰਦੇ ਹਾਂ, ਉਹ ਵਿਸ਼ ਹੈ। ਸੋ ਇਹ ਮਾਇਆ ਨੂੰ ਛੱਡਣਾ ਪਏਗਾ, ਰਸਤਾ ਬਦਲਣਾ ਪਏਗਾ। ਜੇ ਤੂੰ ਖੁਸ਼ ਹੈ, ਠੀਕ ਹੈ। ਇੱਕ ਪਰਮ ਸੁੱਖ ਹੈ। ਅੱਛਾ, ਇਹ ਤਾਂ ਕਿਸੇ ਨੇ ਦੱਸਿਆ ਹੀ ਨਹੀਂ। ਸੰਪੂਰਨ ਸੁੱਖ ਭਗਤਾਂ ਕੋਲ ਹੈ, ਸੰਤਾਂ ਕੋਲ ਹੈ। ਸੋ ਇਹ ਮਾਰਗ ਖੰਡੇ ਧਾਰ ਹੈ, ਮੇਰ ਤੇਰ ਛੱਡਣਾ ਪਏਗਾ। ਇਹ ਧਨ ਵੇਖਿਆ, ਵੈਰੀ ਹੈ, ਮਿੱਤਰ ਕਿਵੇਂ ਬਣੇਗਾ? ਸੋ ਸਾਡੇ ਜੋ ਸੂਖਮ ਸਰੀਰ 'ਚ ਹੈ, ਜਿਵੇਂ ਮੋਬਾਈਲ 'ਚ, ਗੂਗਲ 'ਚ ਚਿੱਪ ਹੈ, ਐਸਾ ਹੈ ਸਿਸਟਮ। ਇਹ ਵੀ ਸਾਡੇ ਮਨ ਤੋਂ ਬਣਿਆ ਹੈ। ਇਹ ਨਕਲੀ ਹੈ। ਕਿੰਨੀ ਤਾਕਤ ਹੈ, ਸਾਰੇ ਸੰਸਾਰ 'ਚ ਦੱਸ ਰਿਹਾ ਕੀ ਹੋ ਰਿਹਾ ਹੈ। ਇੱਦਾਂ ਹੀ ਮਨ ਦੀ ਤਾਕਤ ਬਹੁਤ ਹੈ, ਮਨ ਨੂੰ ਖੋਜਣਾ ਪਏਗਾ। ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਤਨ ਦੇ ਰੋਗ ਹੋਰ ਹਨ, ਮਨ ਦੇ ਰੋਗ ਹੋਰ ਹਨ। ਸੋ ਆਤਮਾ ਦੀ ਮੌਤ ਨੂੰ ਮੌਤ ਹੈ ਅਸਲੀ। ਆਤਮਾ ਨੇ ਪਰਮਾਤਮਾ 'ਚ ਮਿਲਣਾ ਹੈ। ਇਹ ਭਰਮ ਦੀ ਕੰਧ ਤੋੜਨੀ ਪਏਗੀ। ਇੱਕ ਧਨ ਹੈ, ਇੱਕ ਨਾਮ ਧਨ ਹੈ। ਅੱਛਾ, ਹੁਣ ਇੱਕ ਪਾਸੇ ਤੇ ਬੋਲ ਬਾਲੇ ਅਰਬਾਂ ਖਰਬਾਂ ਦਾ, ਮਾਇਆ ਦਾ, ਜਿੱਧਰ ਕਿੱਧਰ ਮਾਇਆ ਦਾ। ਮਾਇਆ ਲਈ ਸਾਡੇ ਕੋਲ ਸਮਾਂ ਹੈ, ਮਾਤਾ ਪਿਤਾ ਲਈ, ਦੋਸਤ ਲਈ, ਪਤਨੀ ਲਈ, ਬੱਚਿਆਂ ਲਈ ਨਹੀਂ। ਡਬਲ ਡਬਲ ਸ਼ਿਫਟ ਲਾਵਾਂਗੇ, ਡਬਲ ਡਿਊਟੀ ਲਾਵਾਂਗੇ। ਇਹਦੀ ਚਮਕ ਦਮਕ ਬਹੁਤ ਹੈ। ਇਹ ਡੁੱਬੀ ਵਾਲੇ ਬਿਨ ਪਾਣੀ ਤੋਂ ਹੀ ਡੁੱਬਦੇ ਹਾਂ। ਇਹ ਭਉ ਨੂੰ, ਭੈ ਨੂੰ, ਦੋ ਹੀ ਹਨ ਕਾਮਯਾਬੀ ਦੇ ਰਾਜ।
ਭੈ ਔਰ ਭਉ, ਡਰ ਔਰ ਪ੍ਰੇਮ, ਇੱਕ ਮੋਹ ਵੀ ਹੈ, ਮੋਹ ਦਾ ਅੰਤ ਹੈ, ਨਾਸਵੰਤ ਹੈ। ਪ੍ਰੇਮ ਪਿਆਰ ਇਹ ਨਹੀਂ, ਇਹ ਸਦਾ ਸੱਚ ਹੈ, ਅਮਰ ਹੈ। ਪਰਮੇਸ਼ਰ ਕੀ ਹੈ? ਉਹ ਵੀ ਸੱਚ ਰੂਪ ਹੈ। ਸੋ ਸੱਚ ਕਦੀ ਆਪਣੇ ਆਪ ਪੈਦਾ ਨਹੀਂ ਹੁੰਦਾ, ਇਹ ਪੈਦਾ ਕਰਦਾ ਹੈ ਸੰਸਾਰ ਨੂੰ, ਇਹਨੇ ਰਚਨਾ ਬਣਾਈ ਹੈ। ਕੁਦਰਤ ਨੂੰ ਸਮਝਣਾ ਪਏਗਾ। ਇਹ ਫਰਕ ਤਸਲੀਮ ਜੋ ਕਰਦੇ ਹਾਂ, ਜ਼ਹਿਰ ਕੀ ਹੈ? ਜ਼ਹਿਰ ਜੋ ਉਲਟੇ ਅਰਥ ਕਰਦੇ ਹਾਂ ਗੁਰਬਾਣੀ ਦੇ, ਮਾਇਆ ਦੇ ਅਰਥ ਕਰਦੇ ਹਾਂ। ਠੀਕ ਹੈ, ਇਹ ਧੰਦਾ ਹੈ ਸਾਡਾ, ਇਹਨੂੰ ਬਦਲਣਾ ਪਏਗਾ, ਫਿਰ ਆਏਗਾ ਵਿਗਾਸ। ਨਾਨਕ ਭਗਤਾ ਸਦਾ ਵਿਗਾਸ, ਫਿਰ ਉਹ ਕਿਸੇ ਕੀਮਤ ਤੇ ਨਹੀਂ ਉਤਰਦਾ। ਫਿਰ ਅਨੰਦਪੁਰ ਸਾਹਿਬ ਵੀ ਛੱਡਣਾ ਪਏਗਾ। ਪਰਿਵਾਰ ਵਿਛੋੜਾ ਸਭ ਤੋਂ ਵੱਡਾ ਦੁੱਖ ਹੈ ਵਿਛੋੜੇ ਦਾ। ਸੋ ਅਸੀਂ ਮਾਇਆ 'ਚ ਫਸੇ ਹੋਏ ਹਾਂ। ਵਿਰਲੇ ਹਨ ਭਗਤ। ਚੌਥੇ ਪਦ ਦਾ ਗਿਆਨ ਹੈ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਇਹ ਤਿੰਨਾਂ ਪੰਡਾਂ ਤਾਰ ਕੇ ਅੱਗੇ ਹੈ ਚੌਥੇ ਪਦ ਦਾ ਗਿਆਨ। ਸੋ ਕਮਾਵੈ ਧੁਰ ਲਿਖਿਆ ਹੋਏ। ਇਹ ਇੱਕ ਝੂਠ ਹੈ, ਇੱਕ ਸੱਚ ਹੈ। ਸੋ ਸੱਚ ਦਾ ਵੱਟਾ ਪਾਇਆ, ਝੂਠ ਤੋਲ ਰਿਹਾ, ਸੱਚ ਤੋਲ ਰਿਹਾ, ਵਿੱਚ ਪਾਈਆ ਝੂਠ ਦਾ ਨਹੀਂ, ਪੂਰਾ ਵਜਨ ਨਹੀਂ ਤੋਲਿਆ ਜਾਣਾ। ਸੋ ਫਿਰ ਸੱਚ ਦਾ ਵੱਟਾ ਪਾਇਆ, ਅੱਗੇ ਸੱਚ ਤੋਲਣਾ ਸੀ, ਨਹੀਂ, ਵਿੱਚ ਰਲਾ ਹੈ। ਜੇ ਇੱਧਰ ਕਿਲੋ ਦਾ ਵੱਟਾ ਹੈ, ਅੱਗੇ ਸੱਚ ਕਿਲੋ ਨਹੀਂ ਆਉਣਾ, ਨਾਲ ਵੱਟਾ ਝੂਠ ਦਾ ਹੋਏ, ਨਹੀਂ। ਸੋ ਝੂਠ ਦਾ ਬੋਲਬਾਲਾ ਬਹੁਤ ਹੈ ਸਾਰੇ ਪਾਸੇ। ਇਹ ਯੂ ਟਰਨ ਕਰਨਾ ਪਏਗਾ। ਇੱਕ ਪੈਰ ਗੁਰੂ ਨੇ ਧਰਾ ਦੇਣਾ ਹੈ, ਔਖਾ ਮਾਰਗ ਹੈ, ਪਰ ਦੂਸਰਾ ਪੈਰ ਤੂੰ ਚੱਕਣਾ ਹੈ। ਉਦਮ ਅੱਗੇ ਲక్ష్ਮੀ, ਸਭ ਕੁਝ ਉਦਮ ਅੱਗੇ ਹੈ। ਅੰਤਰਮੁਖੀ ਹੋਣਾ ਪਏਗਾ। ਅਸੀਂ ਬਾਹਰ ਮੁਖੀ ਹਾਂ, ਬਾਹਰੋਂ ਹਿਸਾਬ ਕਿਤਾਬ ਲਾਉਂਦੇ ਹਾਂ, ਨਹੀਂ। ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ, ਵਿਚਾਰਨਾ ਪਏਗਾ। ਸੋ ਇਹ ਦੁੱਖ ਦਾਰੂ ਸੀ। ਅਸੀਂ ਇਹ ਬਦਲ ਗਏ। ਸੋ ਜੇ ਦੁੱਖ ਹੈ, ਉਹਦੇ ਮਗਰ ਸੁੱਖ ਛੁਪਿਆ ਹੋਇਆ ਹੈ। ਜੇ ਸੁੱਖ ਹੈ, ਫਿਰ ਉਹਦੇ ਪਿੱਛੇ ਦੁੱਖ ਹੈ। ਸੋ ਭਗਤ ਦੁੱਖ ਮੰਗਦੇ ਹਨ। ਇੱਕ ਦੁੱਖ ਕਈ ਸੁੱਖ ਲੈ ਕੇ ਆਉਂਦਾ ਹੈ। ਪਰਮ ਸੁੱਖ 'ਚ ਜਾਣਾ ਪਏਗਾ, ਆਨੰਦ 'ਚ ਜਾਣਾ ਪਏਗਾ, ਵਿਗਾਸ ਜਾਣਾ ਪਏਗਾ ਜੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਮੈਂ ਇੱਕ ਲੱਤ ਤੇ ਖੜ੍ਹਾ ਖੜ੍ਹ ਸਕਦਾ ਹਾਂ। ਪਰਮੇਸ਼ਰ ਕੁਦਰਤ ਰੂਪ ਹੈ, ਕਾਨੂੰਨ ਰੂਪ ਹੈ, ਪੱਕੇ ਹੀ ਕਾਨੂੰਨ ਹਨ ਉਹਦੇ ਜੀ। ਇਹ ਭਾਵਨਾ ਅਰਥ ਜੋ ਕਰਦੇ ਹਾਂ, ਇਹ ਸਾਡੇ ਮਾਇਆ ਜੇ ਦੋ ਅਰਥ ਕਰਦੇ ਹਾਂ, ਇਹ ਵਿਸ਼ ਹੈ। ਸ਼ਰਾਬ ਕਿਵੇਂ ਅੰਮ੍ਰਿਤ ਬਣ ਜਾਏਗਾ? ਨਹੀਂ। ਜੇ ਨਿੰਮ ਨੂੰ ਅੰਮ੍ਰਿਤ ਸਿੰਚੀਏ? ਨਹੀਂ। ਅੰਦਰ ਹੈ ਸਾਡੇ ਹਰਖ, ਅੰਦਰ ਹੈ ਕਾਮ, ਕ੍ਰੋਧ, ਮੋਹ, ਹੰਕਾਰ। ਇਹ ਲਾਲ ਲਕੀਰ ਤੋਂ ਅੱਗੇ ਹੈ, ਜਿਵੇਂ ਗੱਡੀ ਤੇ ਨਹੀਂ ਹੁੰਦਾ, ਸਪੀਡ ਲਿਖੀ ਹੁੰਦੀ ਮੀਟਰ ਤੇ। ਸੋ ਇਹ ਜੇ ਅੰਦਰ ਹਰਖ ਹੈ, ਫਿਰ ਨਹੀਂ ਬਾਜੀ ਜਿੱਤੀ ਜਾਣੀ। ਤੂੰ ਘਰ ਨੂੰ ਸਵਰਗ ਸੀ, ਨਰਕ ਬਣਾ ਲਿਆ, ਬਾਹਰ ਚਲਾ ਗਿਆ ਲੜ ਕੇ, ਅੰਦਰ ਹੈ ਝਗੜਾ। ਅੰਦਰੋਂ ਝਗੜਾ ਖਤਮ ਕਰਨਾ ਪਏਗਾ, ਬਾਹਰੋਂ ਨਹੀਂ ਹੋਣਾ ਜੀ। ਅਸੀਂ ਝਗੜਾਲੂ ਹਾਂ ਜੀ। ਮਾਇਆ ਨਹੀਂ ਸੀ, ਪਿਆਰ ਸੀ, ਪ੍ਰੇਮ ਸੀ, ਸਾਰੇ ਰਿਸ਼ਤੇ ਸੀ। ਮਾਇਆ ਆ ਗਈ, ਧਰਮ ਦੂਰ ਗਿਆ। ਧਰਮ ਨੂੰ ਅਪਣਾਉਣਾ ਪਏਗਾ, ਆਪਣੇ ਆਪ ਨੂੰ ਸਮਝਣਾ ਪਏਗਾ। ਸਾਰੇ ਸੰਸਾਰ ਦਾ ਇੱਕੋ ਹੀ ਧਰਮ ਹੈ ਜੀ। ਅਸੀਂ ਮਨੁੱਖ ਹਾਂ ਜੀ, ਮਨ ਕਰਕੇ, ਪਛੜਨ ਕਰਕੇ ਪਸ਼ੂ ਹਾਂ, ਦੋ ਲੱਤਾਂ ਵਾਲੇ। ਨਹੀਂ, ਜੇ ਸਾਡੇ ਮਨ ਦਾ ਵਿਕਾਸ ਨਾ ਹੋਇਆ, ਅਸੀਂ ਪਸ਼ੂ ਹੀ ਹਾਂ। ਸੋ ਜੇ ਜਾਨਵਰ ਪਸ਼ੂ ਵੀ ਬੱਚੇ ਪਾਲ ਕੇ ਚਲੇ ਗਏ, ਅਸੀਂ ਵੀ ਬੱਚੇ ਪਾਲ ਕੇ ਚਲੇ ਗਏ, ਸਾਡੇ ਤੇ ਉਹਨਾਂ 'ਚ ਕੀ ਫਰਕ ਹੈ? ਸੋ ਇਹ ਵਿਸ਼ ਨੂੰ ਕਿਵੇਂ ਅੰਮ੍ਰਿਤ ਬਣਾਉਣਾ ਹੈ, ਕਿਵੇਂ ਦੁੱਖ ਨੂੰ ਸੁੱਖ ਬਣਾਉਣਾ ਹੈ, ਦੁੱਖ ਦਾ ਇਲਾਜ ਕਰਨਾ ਪਏਗਾ, ਤਤਸਾਰ ਜਾਣਾ ਪਏਗਾ। ਇਹ ਵੈਰੀ ਮਿੱਤਰ ਕਿਵੇਂ ਬਣੇ? ਅੰਦਰ ਹਨ ਸਾਰੇ ਭੰਡਾਰੇ ਜੀ। ਇਹ ਬ੍ਰਹਮ ਜੋਤ ਚ ਮਿਲਣਾ ਹੈ ਜੋਤ ਨੇ ਜੀ। ਇਹ ਸ਼ਿਵਪੁਰੀ, ਬ੍ਰਹਮਪੁਰੀ, ਇਹ ਇੰਦਰਪੁਰੀ ਨਹੀਂ, ਇੱਥੇ ਗੱਲ ਨਹੀਂ ਬਣਨੀ ਮਿੱਤਰਾ। ਅੱਗੇ ਹੈ ਚੌਥੇ ਪਦ ਦਾ ਆਗਿਆ ਚੱਕਰ ਖੁੱਲ੍ਹਣਾ ਪਏਗਾ ਧੁਨੀ ਤੋਂ ਜੀ। ਧੁਰ ਕੀ ਬਾਣੀ ਆਈ, ਇਹ ਸਾਰੇ ਖਜ਼ਾਨੇ ਅੰਦਰ ਹੀ ਹਨ ਜੀ। ਮਨ ਤੂੰ ਜੋਤ ਸਰੂਪ ਹੈ, ਇਉਂ ਕਹਿ ਨਾਨਕ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਜੀ। ਅਸੀਂ ਭੁੱਲੇ ਹੋਏ ਹਾਂ, ਗੁਆਚੀ ਚੀਜ਼ ਲੱਭੇ ਨਾ ਲੱਭੇ, ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋਏਗਾ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਸੋ ਗੁਰੂ ਘਰ ਦਾ ਨਿਸ਼ਾਨ ਸਾਹਿਬ ਦਾ ਫਰਲਾ ਹੈ, ਵਾਜਾਂ ਮਾਰ ਰਿਹਾ। ਆਜੋ, ਆਜੋ, ਤਨ ਦੀ ਖੁਰਾਕ, ਮਨ ਦੀ ਖੁਰਾਕ ਜੀ, ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ ਜੀ। ਸੋ ਤਨ ਦੀ ਖੁਰਾਕ ਭੋਜਨ ਹੈ, ਭੋਗ ਜੇ ਭੋਗਾਂਗੇ ਫਿਰ ਸੋਗ ਹੈ। ਅੰਦਰ ਖੇੜੇ ਚ ਆਉਣਾ ਪਏਗਾ, ਆਨੰਦ ਚ ਆਉਣਾ ਪਏਗਾ, ਫਿਰ ਲਾਲ ਰੰਗ ਨਹੀਂ ਉਤਰੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇ ਫਤਿਹ।